6 ਮੰਡੀਆਂ ਦੇ ਵਿੱਚ ਮਤਲਬ ਝੋਨਾ ਪਿਆ 3000 ਗੱਟਾ, ਤੇ ਪਰਸੋਂ ਵੀ ਅਸੀਂ ਡੀਸੀ ਦੇ ਘਿਰਾਓ ਕਰਿਆ ਸੀ, ਦਫ਼ਤਰ ਉਹਦੇ ਘਰ ਦਾ ਜਾ ਕੇ ਬੈਠੇ ਸੀ, ਉਹਦੇ ਚੇਤਾਵਨੀ ਦੇ ਦਿੱਤੀ ਸੀ ਵੀ।
ਤਾਂ ਉੱਥੇ ਅਸੀਂ ਚੇਤਾਵਨੀ ਦਿੱਤੀ ਸੀ ਵੀ ਅਗਰ ਸੋਮਵਾਰ ਤੱਕ ਇਹ ਝੋਨਾ ਖਰੀਦ ਕੇ ਮੰਡੀਆਂ 'ਚ ਚੁੱਕਿਆ ਨਾ ਗਿਆ ਤਾਂ ਸੋਮਵਾਰ ਨੂੰ ਅਸੀਂ ਸਵੇਰੇ ਜਿਹੜਾ ਡੀਸੀ ਦਾ ਘਿਰਾਓ ਕਰਾਂਗੇ। ਜੇ ਇਹਨਾਂ ਨੇ ਝੋਨਾ ਨਾ ਚੱਕਿਆ ਤਾਂ ਜਦੋਂ ਅਸੀਂ ਅਗਲਾ ਐਕਸ਼ਨ ਕੀਤਾ ਤਾਂ ਹੋ ਸਕਦਾ ਹੈ ਵੀ ਕਿਸੇ ਵੀ ਕਿਸਮ ਦੀ ਕੋਈ ਕਾਰਵਾਈ ਹੋ ਸਕਦੀ ਹੈ, ਪ੍ਰਸ਼ਾਸਨ ਵੱਲੋਂ ਵੀ ਹੋ ਸਕਦੀ ਹੈ, ਕਿਉਂਕਿ ਅਸੀਂ ਜਿਹੜਾ ਅੰਦੋਲਨ ਸਖਤ ਕਰਾਂਗੇ।
ਝੋਨੇ ਦੀ ਚੁਕਾਈ ਨੂੰ ਲੈ ਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਮਾਨਸਾ ਦੇ ਵਿੱਚ ਪ੍ਰਦਰਸ਼ਨ ਕੀਤਾ ਹੈ। ਸਾਡੇ ਨਾਲ ਕਿਸਾਨਾਂ ਦੇ ਆਗੂ ਰੁਲਦੂ ਸਿੰਘ ਮਾਨਸਾ ਜੀ ਮੌਜੂਦ ਨੇ, ਇਹਨਾਂ ਤੋਂ ਪੁੱਛਦੇ ਹਾਂ ਇਹ ਕੀ ਕਾਰਨ ਅੱਜ ਤੋਂ ਪ੍ਰਦਰਸ਼ਨ ਕਰ ਰਹੇ ਹੋ?
6 ਮੰਡੀਆਂ ਦੇ ਵਿੱਚ ਮਤਲਬ ਝੋਨਾ ਪਿਆ 3000 ਗੱਟਾ, ਤੇ ਪਰਸੋਂ ਵੀ ਅਸੀਂ ਡੀਸੀ ਦੇ ਘਿਰਾਓ ਕਰਿਆ ਸੀ, ਦਫ਼ਤਰ ਉਹਦੇ ਘਰ ਦਾ ਜਾ ਕੇ ਬੈਠੇ ਸੀ, ਉਹਦੇ ਚੇਤਾਵਨੀ ਦੇ ਦਿੱਤੀ ਸੀ ਵੀ ਐਤਵਾਰ ਤੋਂ ਅਗਲੇ ਦਿਨ ਦੁਬਾਰੇ ਅਸੀਂ ਧਰਨਾ ਦੇਵਾਂਗੇ। ਅੱਜ ਅਸੀਂ 7 ਵਜੇ ਇੱਥੇ ਬੈਠੇ ਹਾਂ। ਪ੍ਰਸ਼ਾਸਨ ਨੇ ਉਦੋਂ ਦਾ ਕਹੀ ਜਾਂਦਾ ਵੀ 3 ਵਜੇ ਨੂੰ ਗੱਲ ਅਸੀਂ ਨਿਬੇੜ ਦਾਂਗੇ, ਨਿਬੇੜਤੀ ਨਿਬੇੜਤੀ ਨਹੀਂ, ਅਸੀਂ ਕੋਈ ਅਗਲਾ ਹੋਰ ਐਕਸ਼ਨ ਕਰਾਂਗੇ। ਜਿੰਨਾ ਚਿਰ ਦਾਣਾ ਦਾਣਾ ਵਿਕਦਾ ਨਹੀਂ, ਓਨਾ ਚਿਰ ਸਾਡਾ ਸੰਘਰਸ਼ ਜਾਰੀ ਰਹੂਗਾ।
ਕੱਲ੍ਹ ਪ੍ਰਦਰਸ਼ਨ ਦੇ ਦੌਰਾਨ ਮੈਂ ਤੁਹਾਡਾ ਇੱਕ ਬਿਆਨ ਸੁਣਿਆ ਜਿਹਦੇ ਤੁਸੀਂ ਕਹਿ ਰਹੇ ਸੀ ਕਿ ਮਜ਼ਦੂਰਾਂ ਦੇ ਮੁੰਡੇ ਮਜ਼ਦੂਰਾਂ ਨੂੰ ਤੰਗ ਕਰਦੇ ਨੇ, ਉਹਦੇ ਤੇ ਕੀ ਟਿੱਪਣੀ ਕਰੋਗੇ?
ਹਾਂ, ਉਹਦੇ ਹੀ ਨਾ ਉਹ ਸਮਝ ਲੈ ਵੀ ਚਲਾਨ ਹੈ ਜੇ ਮੁੰਡੇ ਪੁਲਿਸ 'ਚ ਹੋ ਗਏ ਆਪਣੇ ਮਜ਼ਦੂਰਾਂ ਦੇ। ਹੁਣ ਮਜ਼ਦੂਰ ਦਿਹਾੜੀ ਕਰਨ ਆਉਂਦੇ ਨੇ, ਇਕੱਲਾ ਇਕੱਲਾ ਮੋਟਰਸਾਈਕਲ ਰੱਖ ਨਹੀਂ ਸਕਦੇ, ਤੇਲ ਪਵਾ ਨਹੀਂ ਸਕਦੇ। ਜੇ ਤਿੰਨ ਜਾਣੇ ਆਉਂਦੇ ਨੇ ਫਿਰ ਕੀ ਉਹਨਾਂ ਨੂੰ ਕੀ ਫਰਕ ਹੁੰਦਾ?
ਨਹੀਂ, ਕਿਸਾਨਾਂ ਦੇ ਮੁੰਡੇ ਵੀ ਤਾਂ ਪੁਲਿਸ 'ਚ ਨੇ, ਉਹਨਾਂ ਤੇ ਕਿਉਂ ਨਹੀਂ?
ਉਹ ਮੇਰੀ ਗੱਲ ਤਾਂ ਸੁਣੋ, ਕਰਦੇ ਸਾਰੇ ਨੇ, ਮੈਂ ਘੱਟੋ ਘੱਟ ਇਹ ਤਾਂ ਸਾਡੇ ਬਾਰੇ ਸੋਚਣ ਨਾ। ਜਦੋਂ ਸਾਡੀ ਜਮਾਤ ਦੇ ਜ਼ਿਆਦਾ ਚਲਾਨ ਕੱਟੀ ਜਾਂਦੇ, ਉਹ ਵੀ ਕੱਟਦੇ ਨੇ, ਮਜ਼ਦੂਰਾਂ ਦੇ ਕੱਟਦੇ ਨੇ, ਪਰ ਜੇ ਕੋਈ ਸਾਡੇ ਮਜ਼ਦੂਰਾਂ ਦੇ ਵਿੱਚੋਂ ਪੁਲਿਸ 'ਚ ਹੈ, ਉਹ ਤਾਂ ਜ਼ਰੂਰ ਸਾਡੇ ਮਜ਼ਦੂਰਾਂ ਵਾਸਤੇ ਸੋਚੇ ਨਾ ਵੀ ਇਹਨਾਂ ਦਾ ਚਲਾਨ ਨਹੀਂ ਕੱਟਣਾ ਚਾਹੀਦਾ। ਉਹ ਇਸ ਕਰਕੇ ਮੈਨੂੰ ਇਹ ਗੱਲ ਦਾ ਲਾਂਭਾ ਜਾਂ ਗੁੱਸਾ ਕਹਿੰਦਾ ਵੀ ਜੱਟ ਤਾਂ ਕੱਟਦੇ ਹੀ ਕੱਟਦੇ ਨੇ, ਵੀ ਤੁਸੀਂ ਤਾਂ ਸਾਡੇ ਤੇ ਮਾੜੀ ਮੋਟੀ ਮਜ਼ਦੂਰਾਂ ਦੇ ਸੋਚ ਲਓ ਵੀ ਮਸਾਂ ਦਿਹਾੜੀ ਕਰਨ ਆਉਂਦੇ ਨੇ, ਉਸ ਪਰਿਵਾਰਾਂ 'ਚੋਂ ਜੰਮੇ ਪਲੇ ਹੋ, ਉਸ ਪਰਿਵਾਰਾਂ 'ਚੋਂ ਤੁਸੀਂ ਪੁਲਿਸ 'ਚ ਭਰਤੀ ਹੋ, ਚੰਗੀ ਗੱਲ ਹੈ ਜੇ ਮਜ਼ਦੂਰਾਂ ਦੇ ਮੁੰਡੇ ਪੁਲਿਸ 'ਚ ਭਰਤੀ ਹੋ, ਉਸ ਗੱਲੋਂ ਨਹੀਂ ਮੈਂ ਕਿਹਾ। ਮੈਂ ਕਿਹਾ ਵੀ ਘੱਟੋ ਘੱਟ ਤੁਸੀਂ ਸਾਡੇ ਬਾਰੇ ਸੋਚੋ, ਜੱਟ ਤਾਂ ਨਹੀਂ ਸੋਚਦੇ, ਮਜ਼ਦੂਰ ਤਾਂ ਸੋਚਣ ਨਾ ਲਾਜ਼ਮੀ ਮਜ਼ਦੂਰਾਂ ਵਾਸਤੇ ਜੇ ਕੋਈ ਤਿੰਨ ਜਣੇ ਚੜ੍ਹੇ ਆਉਂਦੇ ਨੇ।
ਸੋ ਤਾਂ ਅਗਲਾ ਤੁਹਾਡਾ ਐਕਸ਼ਨ ਕੀ ਹੋਵੇਗਾ ਪ੍ਰਧਾਨ ਜੀ?
ਅਗਲਾ ਐਕਸ਼ਨ ਹਜੇ ਨਹੀਂ ਦੱਸ ਸਕਦੇ, ਮੀਟਿੰਗ ਕਰਾਂਗੇ 3 ਵਜੇ ਤੋਂ ਬਾਅਦ ਬੈਠਾਂਗੇ, ਉਹ ਮੌਕੇ ਤੇ ਹੀ ਦੱਸਾਂਗੇ ਕੀ ਹੋਊ।
ਸਾਡਾ ਜਿਵੇਂ ਮੰਡੀਆਂ ਦੇ ਵਿੱਚ ਝੋਨਾ, ਪਹਿਲਾਂ ਭਗਵੰਤ ਮਾਨ ਨੇ ਕਿਹਾ ਸੀ ਵੀ ਪਾਣੀ ਜ਼ਿਆਦਾ ਲੈਂਦਾ ਝੋਨਾ, ਉਸ ਕਰਕੇ 26 ਝੋਨਾ ਅਸੀਂ ਲਾਇਆ, ਉਹ ਲੇਟ ਪੱਕਦਾ ਹੈ, ਥੋੜ੍ਹਾ ਜਿਹਾ ਲੱਗਿਆ ਵੀ ਲੇਟ ਹੈ ਤੇ ਪੱਕਿਆ ਵੀ ਲੇਟ ਹੈ, ਤੇ ਉਹ ਝੋਨਾ ਸਾਡਾ ਹਜੇ ਮੰਡੀਆਂ ਦੇ ਵਿੱਚ ਰੁਲਦਾ ਹੈ। ਤੇ ਪਰ ਸੈਲਰਾਂ ਵਾਲੇ ਕੀ ਕਰਦੇ ਨੇ, ਸਾਰੇ ਇਹ ਵਪਾਰੀ ਬਾਹਰੋਂ ਝੋਨਾ ਖਰੀਦ ਕੇ ਸੈਲਰ ਭਰੀ ਬੈਠੇ ਨੇ ਤੇ ਸਾਡਾ ਮੰਡੀਆਂ ਦੇ ਵਿੱਚ ਝੋਨਾ ਰੁਲੀ ਜਾਂਦਾ। ਜਿਵੇਂ ਇੱਕ ਵੀਰ ਦਾ ਪਿਆ, ਕਿਸੇ ਦੋ ਦਾ ਪਿਆ, ਕਿਸੇ ਤਿੰਨ ਦਾ ਪਿਆ, ਐ ਮੰਡੀਆਂ ਦੇ ਵਿੱਚ ਦਲੀ ਵਾਲੀ ਪਿਆ, ਸਾਡੇ ਮੁੰਡੇ ਦਾ ਇਕੱਲੇ ਦਾ ਹੀ ਪਿਆ, ਇੱਕ ਜਾਣੇ ਦਾ, ਬਾਕੀ ਚੱਕਿਆ ਗਿਆ ਤੇ ਹੁਣ ਇੱਕ ਬੰਦਾ ਬੈਠਾ ਉੱਥੇ। ਇਸ ਕਰਕੇ ਅਸੀਂ ਕਹਿੰਦੇ ਵੀ ਦਾਣਾ ਦਾਣਾ ਅਸੀਂ ਜਿਵੇਂ ਪਿਆ, ਮਾਨਵੀ ਬੜੀਆਂ ਪਿਆ ਤੇ ਕੋਟਲੀ ਪਿਆ, ਜਿਵੇਂ ਪਿਆ, ਅਸੀਂ ਦਾਣਾ ਦਾਣਾ ਚੁਕਾ ਕੇ ਮੰਡੀਆਂ ਦੇ ਵਿੱਚੋਂ ਝੋਨਾ ਇੱਥੋਂ ਫਿਰ ਉੱਠਾਂਗੇ। ਓਨਾ ਟਾਈਮ ਸੰਯੁਕਤ ਮੋਰਚੇ ਦੀ ਕਾਲ ਤੇ ਅਸੀਂ ਪਹਿਰੇ ਦਿੰਦੇ ਹਾਂ, ਪਹਿਲਾਂ ਵੀ ਦਿੰਦੇ ਰਹਾਂਗੇ।
ਸਰਕਾਰਾਂ ਨੂੰ, ਜਿਹੜੀਆਂ ਸਰਕਾਰਾਂ ਇਹੋ ਜਿਹੇ ਹਾਲਾਤ ਮਨਾਂ ਦੇ ਵਿੱਚ ਸੋਚ ਰਹੀਆਂ ਨੇ, ਝੋਨਾ ਖਰੀਦਣੋਂ ਬੰਦ ਕਰ ਰੱਖਿਆ ਹੈ। ਪਰ ਸਰਕਾਰਾਂ ਨੂੰ ਇਹ ਸੋਚਣਾ ਨਹੀਂ ਚਾਹੀਦਾ, ਜਿਹੜਾ ਜ਼ਿਮੀਂਦਾਰ ਹੈ ਇਹ ਆਪ ਭੁੱਖਾ ਰਹਿ ਕੇ ਸੱਪਾਂ ਦੇ ਸਿਰ ਲਤੜ ਕੇ ਤੇ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਦਿਨ ਰਾਤ ਕਮਾਈਆਂ ਕਰਦਾ, ਵਾਹਣਾਂ ਦੇ ਵਿੱਚ ਹਨੇਰੀਆਂ ਰਾਤਾਂ ਦੇ ਵਿੱਚ ਸਿਰ ਲਤੜਦਾ ਹੈ। ਤੇ ਜੇ ਸਰਕਾਰ ਨੂੰ ਇਹ ਗੱਲ ਸੋਚਣੀ ਨਹੀਂ ਚਾਹੀਦੀ, ਸਰਕਾਰਾਂ ਦੇ ਪੇਟ ਭਰਦਾ ਹੈ, ਮਤਲਬ ਸਾਰਿਆਂ ਨੂੰ ਰੁਜ਼ਗਾਰ ਖਵਾਉਂਦਾ ਜ਼ਿਮੀਂਦਾਰ ਆਪ ਭੁੱਖਾ ਰਹਿ ਕੇ। ਸਰਕਾਰਾਂ ਨੂੰ ਜ਼ਿਮੀਂਦਾਰ ਵਾਸਤੇ ਸੋਚਣਾ ਚਾਹੀਦਾ ਹੈ ਵੀ ਇਹੋ ਜਿਹੀਆਂ ਗੱਲਾਂ ਨਹੀਂ ਸੋਚਣੀਆਂ ਚਾਹੀਦੀਆਂ ਵੀ ਝੋਨਾ ਬੰਦ ਕਰਨਾ ਜਾਂ ਇਹਨੂੰ ਤੰਗ ਕਰਨਾ ਜਾਂ ਇਹਦਾ ਚਲਾਨ ਕੱਟਣਾ। ਜ਼ਿਮੀਂਦਾਰ ਤੇ ਗੱਡੀ ਚੱਲਦੀ ਹੈ ਸਰਕਾਰਾਂ ਦੀ, ਆਪ ਭੁੱਖਾ ਰਹਿ ਕੇ ਰੁਜ਼ਗਾਰ ਕਮਾ ਰਿਹਾ ਹੈ।
ਕਿੰਨੇ ਕਿੰਨੇ ਕੁ ਦਿਨ ਹੋ ਗਏ ਜੀ ਬਾਪੂ ਜੀ ਕਿ ਝੋਨੇ ਨਹੀਂ ਚੱਕੇ ਨੂੰ? ਕਿੰਨਾ ਕੁ ਸਮਾਂ ਹੋ ਗਿਆ ਕਿ ਮਤਲਬ ਝੋਨਾ ਨਹੀਂ ਚੱਕਿਆ ਗਿਆ ਮੰਡੀਆਂ 'ਚ?
ਇਹ ਹੁਣੇ ਬੰਦ ਕਰ ਰਹੇ ਨੇ ਜੀ। ਇਹ ਝੋਨਾ ਪਹਿਲਾਂ ਚੱਕਦੇ ਸੀਗੇ, ਹੁਣ ਬੰਦ ਕਰ ਰਹੇ ਨੇ। ਕੁਛ ਝੋਨਾ ਪਛੇਤਾ ਜ਼ਿਮੀਂਦਾਰਾਂ ਦਾ ਲੱਗਿਆ, ਉਹ ਵੱਢਣਾ ਮਤਲਬ ਮੰਡੀਆਂ ਦੇ ਵਿੱਚ ਜਾਂ ਘਰਾਂ 'ਚ ਰੁਲਦਾ ਹੈ, ਉਹ ਜ਼ਿਮੀਂਦਾਰ ਅਜੇ ਲਿਆ ਨਹੀਂ ਰਹੇ, ਕਣਕਾਂ 'ਚ ਉਲਝੇ ਪਏ ਹੈ। ਇਸ ਕਰਕੇ ਮਿਹਰਬਾਨੀ ਹੈ ਸਰਕਾਰ ਨੂੰ, ਇਹੋ ਜਿਹੀਆਂ ਨੀਤੀਆਂ ਨਹੀਂ ਸੋਚਣੀਆਂ ਚਾਹੀਦੀਆਂ ਜ਼ਿਮੀਂਦਾਰ ਵਾਸਤੇ।
ਮਾਨਸਾ ਦੀਆਂ ਕਈ ਮੰਡੀਆਂ ਦੇ ਵਿੱਚ ਝੋਨਾ ਪਿਆ, ਸਰਕਾਰ ਵੱਲੋਂ ਉਸ ਦੀ ਖਰੀਦ ਬੰਦ ਕਰ ਦਿੱਤੀ ਹੈ। ਅਸੀਂ ਸੰਘਰਸ਼ ਰਾਹੀਂ ਉਹ ਝੋਨਾ ਜਿਹੜਾ ਹੈਗਾ ਵਿਕਾਉਣਾ ਹੈ, ਮੰਡੀਆਂ ਚੋਂ ਚੁਕਾਉਣਾ ਹੈ। ਇਸ ਦੇ ਸਬੰਧ ਦੇ ਵਿੱਚ ਅਸੀਂ ਸ਼ਨੀਚਰਵਾਰ ਨੂੰ ਇਹ ਸਾਡੇ ਕੋਲ ਏਜੰਡਾ ਆਇਆ ਸੀ ਐਸਕੇਐਮ ਦੀ ਮੀਟਿੰਗ ਦੇ ਵਿੱਚ, ਉਹਦੇ ਵਿੱਚ ਵਿਚਾਰ ਕੇ ਅਸੀਂ ਉਸ ਦਿਨ ਚੇਤਾਵਨੀ ਦੇ ਲਈ ਡੀਸੀ ਦੇ ਰਿਹਾਇਸ਼ ਤੇ ਗਏ ਸੀ, ਕਿਉਂਕਿ ਇੱਥੇ ਛੁੱਟੀ ਸੀ, ਦਫ਼ਤਰ ਹੈ ਨਹੀਂ ਸੀ ਡੀਸੀ। ਤਾਂ ਉੱਥੇ ਅਸੀਂ ਚੇਤਾਵਨੀ ਦਿੱਤੀ ਸੀ ਵੀ ਅਗਰ ਸੋਮਵਾਰ ਤੱਕ ਇਹ ਝੋਨਾ ਖਰੀਦ ਕੇ ਮੰਡੀਆਂ ਚੋਂ ਚੁੱਕਿਆ ਨਾ ਗਿਆ ਤਾਂ ਸੋਮਵਾਰ ਨੂੰ ਅਸੀਂ ਸਵੇਰੇ ਜਿਹੜਾ ਡੀਸੀ ਦਾ ਘਿਰਾਓ ਕਰਾਂਗੇ।
ਮੈਂ ਸੁਣਿਆ ਕੱਲ ਮਤਲਬ ਜੋ ਤੁਸੀਂ ਪ੍ਰਦਰਸ਼ਨ ਕੀਤਾ ਸੀ, ਥੋੜਾ ਖੜਕਾ ਦੜਕਾ ਵੀ ਹੋਇਆ।
ਨਹੀਂ, ਉਹ ਤੇ ਸਾਡਾ ਸ਼ਾਂਤਮਈ ਪ੍ਰੋਗਰਾਮ ਹੁੰਦਾ, ਕੋਈ ਖੜਕਾ ਦੜਕਾ ਨਹੀਂ ਹੋਇਆ, ਨਾ ਹੀ ਅਜੇ ਅੱਜ ਤੱਕ ਅੱਜ ਖੜਕਾ ਦੜਕਾ ਹੋਇਆ। ਜੇ ਇਹਨਾਂ ਨੇ ਝੋਨਾ ਨਾ ਚੱਕਿਆ ਤਾਂ ਜਦੋਂ ਅਸੀਂ ਅਗਲਾ ਐਕਸ਼ਨ ਕੀਤਾ ਤਾਂ ਹੋ ਸਕਦਾ ਹੈ ਵੀ ਕਿਸੇ ਵੀ ਕਿਸਮ ਦੀ ਕੋਈ ਕਾਰਵਾਈ ਹੋ ਸਕਦੀ ਹੈ, ਪ੍ਰਸ਼ਾਸਨ ਵੱਲੋਂ ਵੀ ਹੋ ਸਕਦੀ ਹੈ, ਕਿਉਂਕਿ ਅਸੀਂ ਜਿਹੜਾ ਅੰਦੋਲਨ ਸਖਤ ਕਰਾਂਗੇ ਤਾਂ ਉਹਦਾ ਜਿਹੜਾ ਨਤੀਜਾ ਹੈ ਉਹ ਕੁਛ ਨਾ ਕੁਛ ਤਾਂ ਨਿਕਲੂਗਾ ਹੀ। ਇਸ ਕਰਕੇ ਮਤਲਬ ਅਸੀਂ ਵੇਟ ਕਰ ਰਹੇ ਹਾਂ। ਪ੍ਰਸ਼ਾਸਨ ਨੇ ਸਾਨੂੰ 3 ਵਜੇ ਦਾ ਭਰੋਸਾ ਦਿੱਤਾ ਕਿ 3 ਵਜੇ ਤੱਕ ਅਸੀਂ ਮੰਡੀਆਂ ਖਾਲੀ ਕਰਾ ਦਿਆਂਗੇ। 3 ਵਜੇ ਤੱਕ ਅਸੀਂ ਉਸ ਜ਼ਬਰ ਦਾ ਜੋ ਸਰਕਾਰ ਵੱਲੋਂ ਸਾਡੇ ਕਿਸਾਨਾਂ ਤੇ ਕੀਤਾ ਜਾ ਰਿਹਾ ਝੋਨਾ ਨਾ ਚੱਕ ਕੇ, ਉਹਦਾ ਸਬਰ ਦੇ ਨਾਲ ਜਵਾਬ ਦੇਵਾਂਗੇ। ਕੋਈ ਸ਼ਾਂਤਮਈ ਬੈਠ ਕੇ ਅਸੀਂ ਜਿਹੜਾ ਸਾਡੀ ਪਾਲਿਸੀ ਹੈ, ਨੀਤੀ ਹੈ, ਉਹਦੇ ਤਹਿਤ ਹੀ ਅਸੀਂ ਸ਼ਾਂਤਮਈ ਰਹਿ ਕੇ ਇਹ ਅੰਦੋਲਨ ਕਰਾਂਗੇ। 3 ਵਜੇ ਤੋਂ ਬਾਅਦ ਦੁਬਾਰੇ ਮੀਟਿੰਗ ਕਰਕੇ ਅਗਲਾ ਐਕਸ਼ਨ ਇਹਦਾ ਜਿਹੜਾ ਐਲਾਨ ਕਰਾਂਗੇ, ਤਾਂ ਕਿ ਮਤਲਬ ਜਿਹੜਾ ਹੈ ਜਿੰਨਾ ਚਿਰ ਸਾਡਾ ਸੰਘਰਸ਼ ਹੈ ਇਹ ਓਨਾ ਚਿਰ ਚੱਲਦਾ ਰਹੇਗਾ, ਇਹਦੀ ਰੂਪਰੇਖਾ ਬਦਲਦੀ ਰਹੇਗੀ ਜਿੰਨਾ ਚਿਰ ਝੋਨਾ ਮੰਡੀਆਂ ਚੋਂ ਨਹੀਂ ਚੁੱਕਿਆ ਜਾਂਦਾ।
ਤਾਂ ਧੰਨਵਾਦ ਪ੍ਰਧਾਨ ਜੀ ਤੁਹਾਡਾ। ਕਿੰਨਾ ਦੀ ਗੱਲ ਤਾਂ ਪ੍ਰਧਾਨ ਜੀ ਤੁਹਾਡੀ ਗੱਲ।
ਇੱਧਰ ਇੱਧਰ ਹੋ ਜਾ।
ਇੱਕ ਸਵਾਲ ਤੁਹਾਨੂੰ ਹੋਰ ਪੁੱਛੂੰਗਾ ਜਿਹੜਾ।